ਅੱਜ ਫੇਰ ਦਿਲ ਗਰੀਬ ਇੱਕ ਪਾਉਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਅੱਜ ਫੇਰ ਦਿਲ ਗਰੀਬ ਇੱਕ ਪਾਉਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ। ਮੁੱਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਮੁੱਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਪੀੜਾਂ 'ਚ ਹੰਝੂ ਘੋਲ ਕੇ ਦੇ ਜਾ ਦੋ ਆਤਿਸ਼ਾਂ। ਮੁੱਦਤ ਹੋਈ ਹੈ ਦਰਦ ਦਾ ਕੋਈ ਜਾਮ ਪੀਤਿਆਂ, ਪੀੜਾਂ 'ਚ ਹੰਝੂ ਘੋਲ ਕੇ ਦੇ ਜਾ ਦੋ ਆਤਿਸ਼ਾਂ। ਕਾਗਜ਼ ਦੀ ਕੋਰੀ ਰੀਝ ਹੈ ਚੁੱਪਚਾਪ ਵੇਖਦੀ, ਕਾਗਜ਼ ਦੀ ਕੋਰੀ ਰੀਝ ਹੈ ਚੁੱਪਚਾਪ ਵੇਖਦੀ, ਸ਼ਬਦਾਂ ਦੇ ਥਲ 'ਚ ਭਟਕਦਾ ਗੀਤਾਂ ਦਾ ਕਾਫਲਾ। ਕਾਗਜ਼ ਦੀ ਕੋਰੀ ਰੀਝ ਹੈ ਚੁੱਪਚਾਪ ਵੇਖਦੀ, ਸ਼ਬਦਾਂ ਦੇ ਥਲ 'ਚ ਭਟਕਦਾ ਗੀਤਾਂ ਦਾ ਕਾਫਲਾ। ਟੁਰਨਾ ਮੈਂ ਚਾਹੁੰਦਾ, ਟੁਰਨਾ ਮੈਂ ਚਾਹੁੰਦਾ ਪੈਰਾਂ ਵਿੱਚ ਕੰਡੇ ਦੀ ਲੈ ਕੇ ਪੀੜ, ਟੁਰਨਾ ਮੈਂ ਚਾਹੁੰਦਾ ਪੈਰਾਂ ਵਿੱਚ ਕੰਡੇ ਦੀ ਲੈ ਕੇ ਪੀੜ, ਦੁੱਖ ਤੋਂ ਕਬਰ ਤੱਕ। ਟੁਰਨਾ ਮੈਂ ਚਾਹੁੰਦਾ ਪੈਰਾਂ ਵਿੱਚ ਕੰਡੇ ਦੀ ਲੈ ਕੇ ਪੀੜ, ਦੁੱਖ ਤੋਂ ਕਬਰ ਤੱਕ ਦੋਸਤਾ ਜਿੰਨਾ ਹੈ ਫਾਸਲਾ। ਟੁਰਨਾ ਮੈਂ ਚਾਹੁੰਦਾ ਪੈਰਾਂ ਵਿੱਚ ਕੰਡੇ ਦੀ ਲੈ ਕੇ ਪੀੜ, ਦੁੱਖ ਤੋਂ ਕਬਰ ਤੱਕ ਦੋਸਤਾ ਜਿੰਨਾ ਹੈ ਫਾਸਲਾ। ਆ ਬੌੜ ਸ਼ਿਵ, ਆ ਬੌੜ ਸ਼ਿਵ ਨੂੰ ਪੀੜ ਵੀ ਹੈ ਕੰਡ ਦੇ ਚੱਲੀ, ਆ ਬੌੜ ਸ਼ਿਵ ਨੂੰ ਪੀੜ ਵੀ ਹੈ ਕੰਡ ਦੇ ਚੱਲੀ, ਰੱਖੀ ਸੀ ਜਿਹੜੀ ਉਸਨੇ ਮੁੱਦਤ ਤੋਂ ਦਾਸਤਾ। ਆ ਬੌੜ ਸ਼ਿਵ ਨੂੰ ਪੀੜ ਵੀ ਹੈ ਕੰਡ ਦੇ ਚੱਲੀ, ਰੱਖੀ ਸੀ ਜਿਹੜੀ ਉਸਨੇ ਮੁੱਦਤ ਤੋਂ ਦਾਸਤਾ। ਅੱਜ ਫੇਰ ਦਿਲ ਗਰੀਬ ਇੱਕ ਪਾਉਂਦਾ ਹੈ ਵਾਸਤਾ, ਦੇ ਜਾ ਮੇਰੀ ਕਲਮ ਨੂੰ ਇੱਕ ਹੋਰ ਹਾਦਸਾ।